ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Napollion hill ਦੁਆਰਾ ਲਿਖੀ ਕਿਤਾਬ ਅਮੀਰੀ ਦੀ ਚਾਬੀ। ਵਿਚਾਰ ਦੀ ਸ਼ਕਤੀ। ਤੁਸੀਂ ਜਿੱਥੇ ਹੋ ਅਤੇ ਜੋ ਹੋ, ਵਿਚਾਰ ਦੀਆਂ ਆਦਤਾਂ ਕਰਕੇ ਹੋ। ਮੈਂ ਇਸ ਗੱਲ ਨੂੰ ਦੁਬਾਰਾ ਕਹਿਣਾ ਚਾਹੁੰਦਾ ਹਾਂ ਤਾਂ ਕਿ ਤੁਸੀਂ ਸੱਚਮੁੱਚ ਇਸ ਜਾਣਕਾਰੀ ਨੂੰ ਮਨ ਵਿੱਚ ਬਿਠਾ ਲਵੋ। ਤੁਸੀਂ ਜਿੱਥੇ ਹੋ ਅਤੇ ਜੋ ਹੋ, ਵਿਚਾਰ ਦੀਆਂ ਆਦਤਾਂ ਕਰਕੇ ਹੋ। ਤੁਹਾਡੀ ਵਿਚਾਰ ਦੀ ਆਦਤ ਤੁਹਾਡੇ ਜੀਵਨ ਦੀ ਇੱਕੋ ਇੱਕ ਹਾਲਤ ਹੈ ਜਿਸ ਉੱਪਰ ਤੁਹਾਡਾ ਪੂਰਾ ਕਾਬੂ ਹੈ। ਇਹ ਜ਼ਿੰਦਗੀ ਦਾ ਸਭ ਤੋਂ ਡੂੰਘਾ ਤੱਤ ਹੈ, ਕਿਉਂਕਿ ਇਸ ਨਾਲ ਇਹ ਸਾਬਤ ਹੁੰਦਾ ਹੈ ਕਿ ਈਸ਼ਵਰ ਇਸ ਮਹਾਨ ਅਧਿਕਾਰ ਦੀ ਜ਼ਰੂਰਤ ਨੂੰ ਸਮਝਦਾ ਸੀ। ਜੇ ਅਜਿਹਾ ਨਹੀਂ ਹੁੰਦਾ ਤਾਂ ਉਸ ਨੇ ਇਸੇ ਜੀਵਨ ਦੀ ਉਹ ਇੱਕੋ ਇੱਕ ਹਾਲਤ ਨਾ ਬਣਾਈ ਹੁੰਦੀ ਜਿਸ ਨੂੰ ਅਸੀਂ ਪੂਰੀ ਤਰ੍ਹਾਂ ਕਾਬੂ ਕਰ ਸਕਦੇ ਹਾਂ। ਈਸ਼ਵਰ ਇਸ ਇਨਸਾਨ ਨੂੰ ਵਿਚਾਰ ਦੀਆਂ ਆਦਤਾਂ ਉੱਪਰ ਪੂਰਾ ਕੰਟਰੋਲ ਦੇਣਾ ਚਾਹੁੰਦਾ ਸੀ। ਇਸ ਦਾ ਨਤੀਜਾ ਸਾਨੂੰ ਸਪਸ਼ਟ ਤੌਰ ਤੇ ਆਦਤ ਦੀ ਬ੍ਰਹਿਮੰਡੀ ਸ਼ਕਤੀ ਦੇ ਨਿਯਮ ਵਿੱਚ ਵੀ ਦਿਖਦਾ ਹੈ। ਉਹ ਜ਼ਰੀਆ ਜਿਸ ਰਾਹੀਂ ਵਿਚਾਰ ਦੀਆਂ ਆਦਤਾਂ ਸਵੈ ਚਾਲੂ ਹੋ ਜਾਣ ਅਤੇ ਬਿਨਾਂ ਕਿਸੇ ਯਤਨ ਦੇ ਕੰਮ ਕਰਦੀਆਂ ਰਹਿਣ। ਇੱਥੇ ਮੈਂ ਕੇਵਲ ਇਸ ਤੱਥ ਵੱਲ ਧਿਆਨ ਦਿਵਾਉਣਾ ਚਾਹੁੰਦਾ ਹਾਂ ਕਿ ਈਸ਼ਵਰ ਨੇ ਸਾਡੇ ਦਿਮਾਗ ਦੀ ਅਜਿਹੀ ਰਚਨਾ ਕੀਤੀ ਹੈ ਜਿਸ ਰਾਹੀਂ ਸਾਰੀਆਂ ਆਦਤਾਂ ਆਪਣੇ ਆਪ ਬਣਦੀਆਂ ਜਾਣ। ਸਵੈ ਅਨੁਸ਼ਾਸਨ ਉਹ ਸਿਧਾਂਤ ਹੈ ਜਿਸ ਰਾਹੀਂ ਵਿਅਕਤੀ ਆਪਣੀ ਵਿਚਾਰ ਦੌਲਤ ਨੂੰ ਇਸ ਤਰ੍ਹਾਂ ਆਕਾਰ ਦੇ ਸਕਦਾ ਹੈ ਤਾਂ ਕਿ ਉਹ ਉਦੇਸ਼ਾਂ ਅਤੇ ਮੰਤਵਾਂ ਦੀ ਸਹਾਇਕ ਹੋਵੇ। ਇਸ ਅਧਿਕਾਰ ਨਾਲ ਇੱਕ ਭਾਰੀ ਜ਼ਿੰਮੇਵਾਰੀ ਵੀ ਆਉਂਦੀ ਹੈ, ਕਿਉਂਕਿ ਇਸ ਤੋਂ ਬਹੁਤ ਹੱਦ ਤੱਕ ਇਹ ਤੈਅ ਹੁੰਦਾ ਹੈ ਕਿ ਵਿਅਕਤੀ ਜੀਵਨ ਵਿੱਚ ਕਿੰਨੀ ਉਚਾਈ ਤੱਕ ਪਹੁੰਚੇਗਾ। ਜੇ ਇਸ ਅਧਿਕਾਰ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ, ਜੇ ਵਿਅਕਤੀ ਨਿਸ਼ਚਿਤ ਉਦੇਸ਼ਾਂ ਵੱਲ ਲੈ ਜਾਣ ਵਾਲੀਆਂ ਆਦਤਾਂ ਨਹੀਂ ਪਾਉਂਦਾ, ਤਾਂ ਜੀਵਨ ਦੀਆਂ ਹਾਲਤਾਂ ਜੋ ਵਿਅਕਤੀ ਦੇ ਕਾਬੂ ਤੋਂ ਬਾਹਰ ਹੁੰਦੀਆਂ ਹਨ, ਆਪਣਾ ਕੰਮ ਕਰਨਗੀਆਂ ਅਤੇ ਇਹ ਅਕਸਰ ਬਹੁਤ ਖਰਾਬ ਕੰਮ ਹੁੰਦਾ ਹੈ। ਹਰ ਵਿਅਕਤੀ ਵਿੱਚ ਬਹੁਤ ਸਾਰੀਆਂ ਆਦਤਾਂ ਹੁੰਦੀਆਂ ਹਨ। ਕੁਝ ਆਦਤਾਂ ਡਰ, ਸ਼ੱਕ, ਚਿੰਤਾ, ਤਣਾਅ, ਲਾਲਚ, ਅੰਧ ਵਿਸ਼ਵਾਸ, ਈਰਖਾ ਅਤੇ ਨਫ਼ਰਤ ਕਰਕੇ ਪੈਂਦੀਆਂ ਹਨ। ਸਵੈ ਅਨੁਸ਼ਾਸਨ ਹੀ ਉਹ ਇੱਕੋ ਇੱਕ ਸਾਧਨ ਹੈ ਜਿਸ ਰਾਹੀਂ ਵਿਅਕਤੀ ਆਪਣਿਆਂ ਵਿਚਾਰਾਂ ਦੀਆਂ ਆਦਤਾਂ ਨੂੰ ਕਾਬੂ ਅਤੇ ਨਿਰਦੇਸ਼ਕ ਕਰ ਸਕਦਾ ਹੈ। ਜਦ ਤੱਕ ਆਦਤ ਦੀ ਬ੍ਰਹਿਮੰਡੀ ਸ਼ਕਤੀ ਦਾ ਨਿਯਮ ਉਹਨਾਂ ਨੂੰ ਸਥਾਈ ਅਤੇ ਆਪਣੇ ਆਪ ਚੱਲਣ ਵਾਲਾ ਨਾ ਬਣਾ ਦੇਵੇ। ਇਸ ਉੱਪਰ ਸਾਵਧਾਨੀ ਨਾਲ ਵਿਚਾਰ ਕਰੋ, ਕਿਉਂਕਿ ਇਹ ਤੁਹਾਡੀ ਮਾਨਸਿਕ, ਸਰੀਰਕ ਅਤੇ ਅਧਿਆਤਮਿਕ ਤਕਦੀਰ ਦੀ ਕੁੰਜੀ ਹੈ।
ਤੁਸੀਂ ਵਿਚਾਰਾਂ ਦੀਆਂ ਮਨਚਾਹੀਆਂ ਆਦਤਾਂ ਪਾ ਸਕਦੇ ਹੋ ਤਾਂ ਕਿ ਉਹ ਤੁਹਾਨੂੰ ਆਪਣੇ ਇੱਛਤ ਉਦੇਸ਼ ਵੱਲ ਲੈ ਜਾਣ, ਜਾਂ ਫਿਰ ਤੁਸੀਂ ਜੀਵਨ ਦੀਆਂ ਕਾਬੂ ਨਾ ਹੋ ਸਕਣ ਵਾਲੀਆਂ ਹਾਲਤਾਂ ਨੂੰ ਆਦਤਾਂ ਬਣਾਉਣ ਦੇ ਸਕਦੇ ਹੋ ਜੋ ਤੁਹਾਨੂੰ ਅਸਫਲਤਾ ਵੱਲ ਲੈ ਜਾਣਗੀਆਂ। ਜੇ ਤੁਸੀਂ ਆਪਣੇ ਦਿਮਾਗ ਨੂੰ ਕੇਵਲ ਆਪਣੀ ਮਨਮਰਜ਼ੀ ਦੀ ਚੀਜ਼ ਉੱਪਰ ਕੇਂਦਰਿਤ ਰੱਖੋਗੇ, ਤਾਂ ਤੁਹਾਨੂੰ ਆਪਣੀ ਸਾਰੀ ਇੱਛਾ ਸ਼ਕਤੀ ਨੂੰ ਬਾਹਰ ਆਉਣ ਦਿਓ ਅਤੇ ਆਪਣੇ ਦਿਮਾਗ ਦਾ ਪੂਰਾ ਕੰਟਰੋਲ ਆਪਣੇ ਹੱਥ ਵਿੱਚ ਲੈ ਲਓ। ਇਹ ਤੁਹਾਡਾ ਦਿਮਾਗ ਹੈ। ਇਹ ਤੁਹਾਨੂੰ ਇਸ ਲਈ ਦਿੱਤਾ ਗਿਆ ਹੈ ਤਾਂ ਕਿ ਇਹ ਨੌਕਰ ਵਾਂਗ ਤੁਹਾਡੀਆਂ ਇੱਛਾਵਾਂ ਪੂਰੀਆਂ ਕਰੇ। ਇਹ ਜਾਣ ਲਓ ਕਿ ਤੁਹਾਡੀ ਸਹਿਮਤੀ ਅਤੇ ਸਹਿਯੋਗ ਦੇ ਬਿਨਾਂ ਕੋਈ ਵੀ ਇਸ ਵਿੱਚ ਜਾ ਆ ਜਾ ਨਹੀਂ ਸਕਦਾ ਜਾਂ ਇਸ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ। ਇਹ ਕਿੰਨੀ ਵੀ ਸੱਚਾਈ ਹੈ। ਉਹ ਚੀਜ਼ ਮਿਲ ਜਾਏਗੀ ਜੇ ਤੁਸੀਂ ਆਪਣੇ ਦਿਮਾਗ ਨੂੰ ਅਣਚਾਹੀਆਂ ਚੀਜ਼ਾਂ ਉੱਪਰ ਕੇਂਦਰਿਤ ਰੱਖੋਗੇ, ਤਾਂ ਨਿਸ਼ਚਿਤ ਤੌਰ 'ਤੇ ਤੁਹਾਨੂੰ ਉਹੀ ਚੀਜ਼ਾਂ ਮਿਲਣਗੀਆਂ। ਤੁਹਾਡੇ ਵਿਚਾਰਾਂ ਦੀਆਂ ਆਦਤਾਂ ਆਪਣੇ ਦਿਮਾਗ ਦੀ ਖੁਰਾਕ ਨਾਲ ਵਿਕਸਿਤ ਹੁੰਦੀਆਂ ਹਨ। ਇਹ ਉਤਨਾ ਹੀ ਨਿਸ਼ਚਿਤ ਹੈ ਜਿੰਨਾ ਇਹ ਕਿ ਦਿਨ ਪਿੱਛੋਂ ਰਾਤ ਹੁੰਦੀ ਹੈ। ਇਸ ਗੱਲ ਨੂੰ ਯਾਦ ਰੱਖੋ, ਜਦੋਂ ਤੁਹਾਨੂੰ ਪਰੇਸ਼ਾਨ ਕਰਨ ਵਾਲੀਆਂ ਹਾਲਤਾਂ ਸਾਹਮਣੇ ਆਉਣ ਜੋ ਤੁਹਾਡੇ ਕਾਬੂ ਤੋਂ ਬਾਹਰ ਹੋਣ। ਇਸ ਗੱਲ ਨੂੰ ਯਾਦ ਰੱਖੋ, ਜਦੋਂ ਅਮੀਰੀ ਦੀ ਚੇਤਨਾ ਦੀ ਥਾਂ ਗਰੀਬੀ ਦਾ ਡਰ ਤੁਹਾਡੇ ਦਿਮਾਗ ਉੱਪਰ ਹਾਵੀ ਹੋ ਜਾਏ, ਅਤੇ ਇਹ ਯਾਦ ਰੱਖੋ ਕਿ ਸਵੈ ਅਨੁਸ਼ਾਸਨ ਹੀ ਉਹ ਇੱਕੋ ਇੱਕ ਜ਼ਰੀਆ ਹੈ ਜਿਸ ਰਾਹੀਂ ਵਿਅਕਤੀ ਆਪਣੇ ਦਿਮਾਗ ਉੱਪਰ ਪੂਰਾ ਕਾਬੂ ਕਰ ਸਕਦਾ ਹੈ। ਤੁਸੀਂ ਕੋਈ ਕੀੜੇ ਮਕੌੜੇ ਨਹੀਂ ਹੋ ਜਿਸ ਨੂੰ ਮਿੱਟੀ ਵਿੱਚ ਰੀਂਗਣ ਲਈ ਬਣਾਇਆ ਗਿਆ ਹੈ। ਜੇ ਅਜਿਹਾ ਹੁੰਦਾ ਤਾਂ ਤੁਹਾਨੂੰ ਅਜਿਹੇ ਸਰੀਰਕ ਸਾਧਨ ਦਿੱਤੇ ਗਏ ਹੁੰਦੇ ਜਿਨ੍ਹਾਂ ਰਾਹੀਂ ਤੁਸੀਂ ਆਪਣੇ ਦੋ ਪੈਰਾਂ ਉੱਪਰ ਤੁਰਨ ਦੀ ਥਾਂ ਢਿੱਡ ਭਾਰ ਰੀਂਗਣ ਦੇ ਸਮਰੱਥ ਹੁੰਦੇ। ਤੁਹਾਡੇ ਸਰੀਰ ਨੂੰ ਇਤਨਾ ਸਮਰੱਥਾ ਵਾਲਾ ਬਣਾਇਆ ਗਿਆ ਹੈ ਕਿ ਤੁਸੀਂ ਖੜ੍ਹੇ ਹੋ ਸਕੋ, ਤੁਰ ਸਕੋ ਅਤੇ ਸੋਚ ਸਕੋ। ਤੁਸੀਂ ਉਸ ਸਰਬਉੱਚ ਦੇਣ ਤੱਕ ਪਹੁੰਚਣ ਦਾ ਤਰੀਕਾ ਸੋਚ ਸਕਦੇ ਹੋ ਜਿਸ ਦੀ ਤੁਸੀਂ ਕਲਪਨਾ ਕਰ ਸਕਦੇ ਹੋ। ਇਸ ਤੋਂ ਘੱਟ ਵਿੱਚ ਸੰਤੁਸ਼ਟ ਕਿਉਂ ਰਹੀਏ? ਈਸ਼ਵਰ ਦੇ ਦਿੱਤੇ ਗਏ ਸਭ ਤੋਂ ਅਨਮੋਲ ਤੋਹਫ਼ੇ, ਆਪਣੇ ਦਿਮਾਗ ਦੀ ਤਾਕਤ ਦੇ ਲਾਭ ਵੱਲ ਉਪਰਾਮਤਾ ਦਿਖਾ ਕੇ ਜਾਂ ਉਸ ਨੂੰ ਅੱਖੋਂ ਪਰੋਖੇ ਕਰਕੇ ਉਸ ਦਾ ਅਪਮਾਨ ਕਿਉਂ ਕਰੀਏ? ਇਨਸਾਨ ਦੇ ਦਿਮਾਗ ਦੀਆਂ ਸੰਭਾਵਿਤ ਸ਼ਕਤੀਆਂ ਸਮਝ ਤੋਂ ਪਰ੍ਹਾਂ ਹਨ। ਅਰਥਾਤ ਇਨਸਾਨ ਪੂਰੀ ਤਰ੍ਹਾਂ ਇਹ ਨਹੀਂ ਸਮਝ ਸਕਿਆ ਕਿ ਇਸ ਦੀਆਂ ਸ਼ਕਤੀਆਂ ਦੀ ਵਰਤੋਂ ਕਰਕੇ ਉਹ ਆਪਣੀ ਕਿਸਮਤ ਬਣਾ ਸਕਦਾ ਹੈ। ਇਹੀ ਕਾਰਨ ਹੈ ਕਿ ਉਹ ਇਹਨਾਂ ਦੀ ਵਰਤੋਂ ਨਹੀਂ ਕਰਦਾ ਜਾਂ ਇਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ।
ਇਨਸਾਨ ਦੇ ਦਿਮਾਗ ਦੀਆਂ ਵੀਹ ਮਹਾਨ ਸ਼ਕਤੀਆਂ। ਅਵਚੇਤਨ ਦਿਮਾਗ ਹੀ ਅਸੀਮ ਬੁੱਧੀ ਤੱਕ ਪਹੁੰਚਣ ਵਾਲਾ ਦਰਵਾਜ਼ਾ ਹੈ। ਇਸ ਦਰਵਾਜ਼ੇ ਨੂੰ ਬਹੁਤ ਚਲਾਕੀ ਨਾਲ ਬਣਾਇਆ ਗਿਆ ਹੈ। ਇਹ ਉਦੋਂ ਖੁੱਲ੍ਹਦਾ ਹੈ ਜਦੋਂ ਆਸਥਾ ਦੀ ਮਾਨਸਿਕ ਹਾਲਤ ਰਾਹੀਂ ਇਸ ਦੀ ਵਰਤੋਂ ਦੀ ਪੂਰੀ ਤਿਆਰੀ ਹੋ ਜਾਏ। ਮੈਂ ਇਹਨਾਂ ਸ਼ਕਤੀਆਂ ਦਾ ਵਧੇਰੇ ਵਿਸਥਾਰ ਨਾਲ ਵਰਣਨ ਕਰਨਾ ਚਾਹੂੰਗਾ। ਨੰਬਰ ਇੱਕ, ਦਿਮਾਗ ਵਿੱਚ ਕਲਪਨਾ ਸ਼ਕਤੀ ਦਿੱਤੀ ਗਈ ਹੈ, ਜਿਸ ਰਾਹੀਂ ਉਮੀਦਾਂ ਅਤੇ ਉਦੇਸ਼ਾਂ ਨੂੰ ਸਾਕਾਰ ਕਰਨ ਦੇ ਤਰੀਕੇ ਸੁਝਾਏ ਜਾਂਦੇ ਹਨ। ਇਸ ਵਿੱਚ ਇੱਛਾ ਅਤੇ ਉਤਸ਼ਾਹ ਦੀ ਹਰੇਕ ਸਮਰੱਥਾ ਦਿੱਤੀ ਗਈ ਹੈ, ਜਿਸ ਰਾਹੀਂ ਯੋਜਨਾਵਾਂ ਅਤੇ ਉਦੇਸ਼ਾਂ ਅਨੁਸਾਰ ਕਰਮ ਕੀਤਾ ਜਾ ਸਕੇ। ਇਸ ਵਿੱਚ ਇੱਛਾ ਸ਼ਕਤੀ ਦਿੱਤੀ ਗਈ ਹੈ, ਜਿਸ ਰਾਹੀਂ ਯੋਜਨਾ ਅਤੇ ਉਦੇਸ਼ ਉੱਪਰ ਲੰਮੇ ਸਮੇਂ ਤੱਕ ਕੰਮ ਕੀਤਾ ਜਾ ਸਕੇ। ਨੰਬਰ ਦੋ, ਇਸ ਵਿੱਚ ਆਸਥਾ ਦੀ ਸਮਰੱਥਾ ਦਿੱਤੀ ਗਈ ਹੈ, ਜਿਸ ਰਾਹੀਂ ਪੂਰਾ ਦਿਮਾਗ ਅਸੀਮ ਬੁੱਧੀ ਦੀ ਪ੍ਰੇਰਕ ਸ਼ਕਤੀ ਵੱਲ ਮੁੜ ਜਾਂਦਾ ਹੈ ਅਤੇ ਇਸ ਦੌਰਾਨ ਇੱਛਾ ਸ਼ਕਤੀਆਂ ਅਤੇ ਤਰਕ ਸ਼ਕਤੀਆਂ ਸ਼ਾਂਤ ਰਹਿੰਦੀਆਂ ਹਨ। ਜਦੋਂ ਦਿਮਾਗ ਛੇਵੀਂ ਇੰਦਰੀ ਰਾਹੀਂ ਦੂਜੇ ਦਿਮਾਗ ਦੇ ਨੇੜਲੇ ਸੰਪਰਕ ਵਿੱਚ ਆਉਣ ਲਈ ਤਿਆਰ ਹੋ ਜਾਂਦਾ ਹੈ, ਮਾਸਟਰਮਾਈਂਡ ਸਿਧਾਂਤ ਰਾਹੀਂ, ਤਾਂ ਇਸ ਨਾਲ ਉਸ ਨੂੰ ਦੂਜਿਆਂ ਦੀਆਂ ਹਰੇਕ ਸ਼ਕਤੀਆਂ ਵੀ ਮਿਲ ਜਾਂਦੀਆਂ ਹਨ। ਇਸ ਨਾਲ ਕਲਪਨਾਸ਼ੀਲਤਾ ਨੂੰ ਪ੍ਰਭਾਵਸ਼ਾਲੀ ਪ੍ਰੇਰਣਾ ਮਿਲਦੀ ਹੈ। ਨੰਬਰ ਤਿੰਨ, ਇਸ ਵਿੱਚ ਤਰਕ ਸ਼ਕਤੀ ਦਿੱਤੀ ਗਈ ਹੈ, ਜਿਸ ਰਾਹੀਂ ਤੱਥਾਂ ਅਤੇ ਸਿਧਾਂਤਾਂ ਨੂੰ ਨਿਸ਼ਚੇ, ਵਿਚਾਰਾਂ ਅਤੇ ਯੋਜਨਾਵਾਂ ਵਿੱਚ ਬਦਲਿਆ ਜਾ ਸਕਦਾ ਹੈ। ਨੰਬਰ ਚਾਰ, ਇਸ ਨੂੰ ਇਹ ਸ਼ਕਤੀ ਦਿੱਤੀ ਗਈ ਹੈ ਕਿ ਇਹ ਦੂਜੇ ਦਿਮਾਗਾਂ ਨਾਲ ਮੋਨੋਲੌਗ ਕਰ ਸਕੇ, ਜਿਸ ਨੂੰ ਟੈਲੀਪੈਥੀ ਕਹਿੰਦੇ ਹਨ। ਪੰਜ ਨੰਬਰ, ਇਸ ਨੂੰ ਸਿੱਟਾ ਕੱਢਣ ਦੀ ਸ਼ਕਤੀ ਦਿੱਤੀ ਗਈ ਹੈ, ਜਿਸ ਰਾਹੀਂ ਅਤੀਤ ਦਾ ਵਿਸ਼ਲੇਸ਼ਣ ਕਰਕੇ ਭਵਿੱਖ ਦਾ ਪਹਿਲਾਂ ਪਤਾ ਲਾਇਆ ਜਾ ਸਕਦਾ ਹੈ। ਇਹ ਸਮਰੱਥਾ ਸਪਸ਼ਟ ਕਰਦੀ ਹੈ ਕਿ ਦਾਰਸ਼ਨਿਕ ਭਵਿੱਖ ਦਾ ਅੰਦਾਜ਼ਾ ਲਾਉਣ ਲਈ ਅਤੀਤ ਅਤੀਤ ਵੱਲ ਕਿਉਂ ਦੇਖਦੇ ਹਾਂ। ਛੇਵੀਂ ਸ਼ਕਤੀ, ਇਸ ਨੂੰ ਆਪਣੇ ਵਿਚਾਰਾਂ ਦੀ ਸ਼ਕਤੀ ਚੁਣਨ, ਠੀਕ ਕਰਨ ਅਤੇ ਕਾਬੂ ਕਰਨ ਦੇ ਸਾਧਨ ਦਿੱਤੇ ਗਏ ਹਨ। ਇਹਨਾਂ ਰਾਹੀਂ ਵਿਅਕਤੀ ਨੂੰ ਆਪਣੇ ਚਿੱਤਰਿਤ ਚਰਿੱਤਰ ਨੂੰ ਨਿਰਮਾਣ ਕਰਨ ਦਾ ਹੱਕ ਦਿੱਤਾ ਗਿਆ ਹੈ, ਜੋ ਇੱਛਾ ਅਨੁਸਾਰ ਢਾਲਿਆ ਜਾ ਸਕਦਾ ਹੈ, ਅਤੇ ਇਸ ਨੂੰ ਇਹ ਸ਼ਕਤੀ ਵੀ ਦਿੱਤੀ ਗਈ ਹੈ ਕਿ ਇਹ ਤੈਅ ਕਰੇ ਕਿ ਦਿਮਾਗ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਤੇਜ਼ ਹੋਣਗੇ। ਸੱਤਵੀਂ ਸ਼ਕਤੀ, ਇਸ ਨੂੰ ਆਪਣੇ ਹਰ ਵਿਚਾਰ ਨੂੰ ਗ੍ਰਹਿਣ ਕਰਨ, ਰਿਕਾਰਡ ਕਰਨ ਅਤੇ ਯਾਦ ਕਰਨ ਦਾ ਇੱਕ ਅਦਭੁਤ ਫਾਈਲਿੰਗ ਸਿਸਟਮ ਦਿੱਤਾ ਗਿਆ ਹੈ, ਜਿਸ ਨੂੰ ਯਾਦ ਸ਼ਕਤੀ ਕਿਹਾ ਜਾਂਦਾ ਹੈ। ਇਹ ਅਦਭੁਤ ਦੌਲਤ ਆਪਣੇ ਆਪ ਜੁੜੇ ਵਿਚਾਰਾਂ ਨੂੰ ਇਉਂ ਵੰਡ ਦਿੰਦੀ ਹੈ ਕਿ ਕਿਸੇ ਵਿਸ਼ੇਸ਼ ਵਿਚਾਰ ਨੂੰ ਯਾਦ ਕਰਨ ਨਾਲ ਉਸ ਨਾਲ ਜੁੜੇ ਵਿਚਾਰ ਆਪਣੇ ਆਪ ਯਾਦ ਆ ਜਾਂਦੇ ਹਨ। ਅੱਠਵੀਂ ਸ਼ਕਤੀ, ਇਸ ਨੂੰ ਭਾਵਨਾਵਾਂ ਦੀ ਸ਼ਕਤੀ ਦਿੱਤੀ ਗਈ ਹੈ, ਜਿਸ ਰਾਹੀਂ ਇਹ ਸਰੀਰ ਨੂੰ ਇੱਛਤ ਕਰਮ ਲਈ ਪ੍ਰੇਰਿਤ ਕਰ ਸਕਦਾ ਹੈ। ਨੌਵੀਂ ਸ਼ਕਤੀ, ਇਸ ਨੂੰ ਗੁਪਤ ਰੂਪ ਵਿੱਚ ਅਤੇ ਚੁੱਪਚਾਪ ਕੰਮ ਕਰਨ ਦੀ ਸ਼ਕਤੀ ਦਿੱਤੀ ਗਈ ਹੈ, ਜਿਸ ਰਾਹੀਂ ਸਾਰੀਆਂ ਹਾਲਤਾਂ ਵਿੱਚ ਵਿਚਾਰ ਨੂੰ ਗੁਪਤ ਰੱਖਣਾ ਲਾਜ਼ਮੀ ਹੁੰਦਾ ਹੈ।
ਦਸਵੀਂ ਸ਼ਕਤੀ, ਇਸ ਕੋਲ ਸਾਰੇ ਵਿਸ਼ਿਆਂ ਦਾ ਉੱਪਰ ਗਿਆਨ ਪ੍ਰਾਪਤ ਕਰਨ, ਜਥੇਬੰਦ ਕਰਨ, ਇਕੱਠਾ ਕਰਨ ਅਤੇ ਪ੍ਰਗਟ ਕਰਨ ਦੀ ਬੇਅੰਤ ਸਮਰੱਥਾ ਹੁੰਦੀ ਹੈ, ਚਾਹੇ ਇਹ ਗਿਆਨ ਭੌਤਿਕੀ ਦਾ ਹੀ ਹੋਵੇ ਜਾਂ ਰਹੱਸਵਾਦ ਦਾ, ਬਾਹਰੀ ਦੁਨੀਆ ਜਾਂ ਅੰਦਰੂਨੀ ਜਗਤ ਦਾ। ਗਿਆਰ੍ਹਵੀਂ ਸ਼ਕਤੀ, ਇਸ ਕੋਲ ਸਰੀਰਕ ਸਿਹਤ ਨੂੰ ਚੰਗਾ ਬਣਾਈ ਰੱਖਣ ਦੀ ਸ਼ਕਤੀ ਵੀ ਹੈ ਅਤੇ ਸਪਸ਼ਟ ਰੂਪ ਨਾਲ ਇਹ ਸਾਰੀਆਂ ਬਿਮਾਰੀਆਂ ਦੇ ਇਲਾਜ ਦੇ ਇੱਕੋ ਇੱਕ ਸਮਰਪਿਤ ਹੈ। ਬਾਕੀ ਸਾਰੇ ਸਰੋਤ ਤਾਂ ਸਿਰਫ ਯੋਗਦਾਨ ਦਿੰਦੇ ਹਨ। ਇਹ ਸਰੀਰ ਨੂੰ ਸੰਤੁਲਿਤ ਰੱਖਣ ਲਈ ਇੱਕ ਆਦਰਸ਼ ਦਰੁਸਤੀ ਦੀ ਦੌਲਤ ਵੀ ਚਲਾਉਂਦਾ ਹੈ ਜੋ ਸਵੈਚਲਿਤ ਹੈ। ਬਾਰ੍ਹਵੀਂ ਸ਼ਕਤੀ, ਇਸ ਵਿੱਚ ਰਸਾਇਣਾਂ ਦੀ ਇੱਕ ਅਦਭੁਤ ਸਵੈਚਲਿਤ ਦੌਲਤ ਵੀ ਹੁੰਦੀ ਹੈ ਜੋ ਸਰੀਰ ਦੀ ਸੰਭਾਲ ਅਤੇ ਠੀਕ ਕਰਨ ਲਈ ਖੁਰਾਕ ਨੂੰ ਜ਼ਰੂਰੀ ਤੱਤਾਂ ਵਿੱਚ ਬਦਲਦਾ ਹੈ। ਤੇਰ੍ਹਵੀਂ ਸ਼ਕਤੀ, ਇਹ ਦਿਲ ਨੂੰ ਆਪਣੇ ਆਪ ਚਲਾਉਂਦਾ ਹੈ, ਜਿਸ ਰਾਹੀਂ ਇਹ ਖੂਨ ਰਾਹੀਂ ਭੋਜਨ ਨੂੰ ਸਰੀਰ ਦੇ ਹਰ ਅੰਗ ਤੱਕ ਪਹੁੰਚਾਉਂਦਾ ਹੈ ਅਤੇ ਰਹਿੰਦ ਖੂੰਹਦ ਚੀਜ਼ਾਂ ਅਤੇ ਮੁਰਦਾ ਕੋਸ਼ਿਕਾਵਾਂ ਨੂੰ ਸਰੀਰ ਤੋਂ ਬਾਹਰ ਕੱਢਦਾ ਹੈ। ਚੌਦ੍ਹਵੀਂ ਸ਼ਕਤੀ, ਇਸ ਕੋਲ ਸਵੈ ਅਨੁਸ਼ਾਸਨ ਦੀ ਸ਼ਕਤੀ ਹੈ, ਜਿਸ ਰਾਹੀਂ ਇਹ ਕੋਈ ਵੀ ਚੰਗੀ ਆਦਤ ਪਾ ਸਕਦਾ ਹੈ ਅਤੇ ਤਦ ਤੱਕ ਕਾਇਮ ਰੱਖ ਸਕਦਾ ਹੈ ਜਦ ਤੱਕ ਆਦਤ ਦੀ ਬ੍ਰਹਿਮੰਡੀ ਸ਼ਕਤੀ ਇਸ ਨੂੰ ਸਥਾਈ ਅਤੇ ਆਪਣੇ ਆਪ ਚੱਲਣ ਵਾਲਾ ਨਾ ਬਣਾ ਦੇਵੇ। ਪੰਦਰਵੀਂ ਸ਼ਕਤੀ, ਇੱਥੇ ਅਸੀਂ ਪ੍ਰਾਰਥਨਾ ਜਾਂ ਨਿਸ਼ਚਿਤ ਇੱਛਾ ਜਾਂ ਉਦੇਸ਼ ਦੇ ਕਿਸੇ ਵੀ ਰੂਪ ਰਾਹੀਂ ਅਸੀਮ ਅਕਲਮੰਦੀ ਨਾਲ ਵਰਣਨ ਕਰ ਸਕਦੇ ਹਾਂ। ਇਸ ਦੀ ਪ੍ਰੀਖਿਆ ਇਸ ਦੀ ਪ੍ਰਕਿਰਿਆ ਬਹੁਤ ਸੌਖੀ ਹੈ, ਇਸ ਲਈ ਆਸਥਾ ਦੇ ਨਾਲ ਅਵਚੇਤਨ ਦਿਮਾਗ ਦੀ ਵਰਤੋਂ ਦੀ ਲੋੜ ਹੁੰਦੀ ਹੈ। ਸੋਲ੍ਹਵੀਂ ਸ਼ਕਤੀ, ਇਹ ਭੌਤਿਕ ਜਗਤ ਦੇ ਹਰ ਵਿਚਾਰ, ਹਰ ਔਜ਼ਾਰ, ਹਰ ਮਸ਼ੀਨ ਅਤੇ ਹਰ ਸੰਦ ਦੀ ਖੋਜ ਦਾ ਇੱਕ ਇੱਕ ਜਨਮਦਾਤਾ ਹੈ। ਸਤਾਰ੍ਹਵੀਂ ਸ਼ਕਤੀ, ਇਹ ਸੁੱਖ ਅਤੇ ਦੁੱਖ ਦਾ ਇੱਕੋ ਇੱਕ ਸਰੋਤ ਹੈ। ਇਹਨਾਂ ਦੋਹਾਂ ਵਿਰੋਧੀ ਵਿਚਾਰਾਂ ਵਿੱਚੋਂ ਜਿਸ ਦੀ ਸ਼ਕਤੀ ਵੀ ਪ੍ਰਬਲ ਹੁੰਦੀ ਹੈ, ਇਹ ਉਸੇ ਅਭਿਵਿਅਕਤੀ ਕਰਨ ਵਿੱਚ ਆਪਣੀ ਊਰਜਾ ਲਾਉਂਦਾ ਹੈ। ਅਠਾਰ੍ਹਵੀਂ ਸ਼ਕਤੀ, ਇਹ ਸਮੂਹ ਮਨੁੱਖੀ ਸੰਬੰਧਾਂ ਅਤੇ ਸਮੂਹ ਮਨੁੱਖੀ ਵਿਹਾਰ ਦਾ ਸਰੋਤ ਹੈ। ਇਸੇ ਨਾਲ ਦੋਸਤੀ ਅਤੇ ਦੁਸ਼ਮਣੀ ਹੁੰਦੀ ਹੈ, ਜੇ ਇਸ ਗੱਲ ਉੱਪਰ ਨਿਰਭਰ ਕਰਦਾ ਹੈ ਕਿ ਇਸ ਨੂੰ ਕਿਸ ਤਰ੍ਹਾਂ ਦਾ ਇਸ਼ਾਰਾ ਦਿੱਤਾ ਜਾਂਦਾ ਹੈ। ਉੱਨੀਵੀਂ ਸ਼ਕਤੀ, ਇਸ ਕੋਲ ਸਾਰੇ ਬਾਹਰੀ ਹਾਲਤਾਂ ਅਤੇ ਸਥਿਤੀਆਂ ਦਾ ਵਿਰੋਧ ਕਰਨ ਅਤੇ ਉਹਨਾਂ ਨਾਲ ਆਪਣੀ ਰੱਖਿਆ ਕਰਨ ਸ਼ਕਤੀ ਹੈ, ਹਾਲਾਂਕਿ ਇਹ ਹਮੇਸ਼ਾ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦਾ। ਵੀਹਵੀਂ ਸ਼ਕਤੀ, ਤਰਕ ਅੰਦਰ ਇਸ ਦੀ ਕੋਈ ਸੀਮਾ ਨਹੀਂ ਹੈ, ਸਿਵਾਏ ਉਹਨਾਂ ਦੇ ਜੋ ਕੁਦਰਤੀ ਨਿਯਮਾਂ ਵਿਰੁੱਧ ਹੋਣ। ਇਸ ਦੀਆਂ ਸੀਮਾਵਾਂ ਉਹੀ ਹਨ ਜਿਨ੍ਹਾਂ ਨੂੰ ਵਿਅਕਤੀ ਆਸਥਾ ਦੀ ਅਣਹੋਂਦ ਕਰਕੇ ਮਨਜ਼ੂਰ ਕਰਦਾ ਹੈ, ਉਸ ਨੂੰ ਉਹ ਹਾਸਲ ਵੀ ਕਰ ਸਕਦਾ ਹੈ। ਮੈਂ ਤੁਹਾਨੂੰ ਘੱਟੋ-ਘੱਟ ਵੀਹ ਹੋਰ ਉਦਾਹਰਨਾਂ ਦੇ ਸਕਦਾ ਹਾਂ ਕਿ ਦਿਮਾਗ ਕਿੰਨਾ ਅਜੀਬ ਅਤੇ ਸ਼ਕਤੀਸ਼ਾਲੀ ਹੈ। ਦਿਮਾਗ ਦੀ ਇਤਨੀ ਹੈਰਾਨ ਕਰਨ ਵਾਲੀ ਸ਼ਕਤੀ ਦੇ ਬਾਵਜੂਦ ਵਧੇਰੇ ਲੋਕ ਇਸ ਉੱਪਰ ਕਾਬੂ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਇਹੀ ਕਾਰਨ ਹੈ ਕਿ ਉਹ ਡਰਾਂ ਅਤੇ ਔਕੜਾਂ ਤੋਂ ਭੈਭੀਤ ਹੋ ਕੇ ਜੀਵਨ ਜਿਉਂਦੇ ਹਨ, ਜਿਨ੍ਹਾਂ ਦੀ ਕਲਪਨਾ ਦੇ ਸਿਵਾਏ ਕਿਧਰੇ ਹੋ ਹੋਰ ਅਸਤਿਤਵ ਨਹੀਂ ਹੁੰਦਾ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।